ਤੇ ਗੁਰੂ ਪਿਆਰਿਓ, ਫਿਰ ਉਹਨਾਂ ਨੇ Hanuman Ji ਨੂੰ ਬੁਲਾਇਆ ਤੇ ਪੁੱਛਿਆ ਸੀਗਾ ਵੀ ਜਿਹੜੇ ਪੱਥਰ ਤੁਸੀਂ ਸੁੱਟਦੇ ਹੋ ਉਹ ਤਰ ਰਹੇ ਆ, ਜਿਹੜੇ ਮੈਂ ਆਪਦੇ ਹੱਥ 'ਚੋਂ ਸੁੱਟ ਰਿਹਾ ਤੇ ਉਹ ਡੁੱਬ ਜਾਂਦੇ ਆ, ਕਾਰਨ ਦੱਸੋ ਕੀ? Hanuman ਨੇ ਉਦੋਂ ਉੱਤਰ ਦਿੱਤਾ ਸੀਗਾ, ਕਹਿਣ ਲੱਗੇ ਜੀ ਦੇਖੋ, ਦੁਨੀਆ ਦੇ ਜਿਹੜੇ ਲੋਕ ਆ ਚਿੰਤਾ ਵਿੱਚ ਡੁੱਬੇ ਹੋਏ ਆ, ਜਿਨ੍ਹਾਂ ਕੋਲ ਰਾਮ ਦਾ ਨਾਮ ਆ ਉਹ ਤਰ ਜਾਂਦੇ ਆ, ਜਿਹੜੇ ਪੱਥਰਾਂ ਤੇ ਅਸੀਂ ਤੁਹਾਡਾ ਨਾਮ ਲਿਖਦੇ ਆ ਉਹ ਤਰਦੇ ਆ, ਜਿਨ੍ਹਾਂ ਤੇ ਤੁਹਾਡਾ ਨਾਮ ਨਹੀਂ ਉਹ ਡੁੱਬਦੇ ਆ। ਜਦੋਂ ਤੁਸੀਂ ਸੁੱਟਦੇ ਹੋ, ਜਿਹਨੂੰ ਤੁਸੀਂ ਸੁੱਟਦੇ ਹੋ ਆਪਦੇ ਹੱਥਾਂ ਵਿੱਚੋਂ, ਜਿਹਨੂੰ ਤੁਸੀਂ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਬਜਰੰਗ ਬਲੀ Hanuman ਦੀ ਕਥਾ ਸਰਵਣ ਕਰਾਂਗੇ। ਇਹ ਜੋ ਕਥਾ ਹੈ ਮੈਂ ਆਪ ਜੀ ਨੂੰ ਪਹਿਲਾਂ ਹੀ ਦੱਸ ਦੇਵਾਂ, Dasam Granth Sahib ਜੀ ਵਿੱਚੋਂ ਹੈ। ਤੇ ਵਿਦਵਾਨ ਦੀ ਕਦਰ ਪੈ ਜੂਗੀ, ਆਪਦੇ ਆਪ ਨੂੰ ਨੀਵਾਂ ਦਿਖਾਇਆ, ਕਿੰਨਾ ਜ਼ੋਰ ਸੀਗਾ। ਨਾਲੇ ਇੱਕ ਹੋਰ ਵੀ Hanuman Ji ਦੀ ਗਾਥਾ ਆਉਂਦੀ ਆ। ਮਾਤਾ ਸੀਤਾ ਜੀ ਫਿਰ Hanuman Ji ਦੀ ਭਗਤੀ ਤੋਂ ਬਹੁਤ ਪ੍ਰਸੰਨ ਸੀਗੇ। ਉਹਨਾਂ ਨੇ ਇੱਕ ਵਾਰ Hanuman Ji ਨੂੰ ਸੋਨੇ ਦਾ ਹਾਰ ਦਿੱਤਾ ਵੀ Hanuman ਲੈ, ਇਹ ਮੈਂ ਤੈਨੂੰ ਹਾਰ ਦਿੰਨੀ ਆ। ਪਰ Hanuman Ji ਨੇ ਉਦੋਂ ਇਨਕਾਰ ਕਰ ਦਿੱਤਾ। ਮਾਤਾ ਜੀ ਥੋੜੇ ਗੁੱਸੇ ਹੋ ਗਏ, ਮੈਂ ਤੈਨੂੰ ਪ੍ਰੇਮ ਚਾ ਕੇ ਦਿੰਨੀ ਆ ਇਹ ਹਾਰ, ਤੂੰ ਲੈ ਕਿਉਂ ਨਹੀਂ ਰਿਹਾ? ਮਾਤਾ ਜੀ ਨੇ ਕਿਹਾ ਇਹ ਹਾਰ ਬਹੁਤ ਕੀਮਤੀ ਆ ਤੇ ਮੈਂ ਤੁਹਾਨੂੰ ਹਾਰ ਦੇ ਰਹੀ ਆ, ਇਹ ਲੈ ਕਿਉਂ ਨਹੀਂ ਰਿਹਾ, ਮੈਨੂੰ ਵਜ੍ਹਾ ਵੀ ਦੱਸ, ਕੋਈ ਕਾਰਨ ਦੱਸ। ਤਾਂ Hanuman ਨੇ ਕਿਹਾ ਮੇਰੇ ਲਈ ਸਭ ਤੋਂ ਕੀਮਤੀ ਸ਼੍ਰੀ ਰਾਮਚੰਦਰ ਤੇ ਤੁਸੀਂ ਹੀ ਹੋ, ਇਹ ਸੋਨਾ ਮੇਰੇ ਲਈ ਕੀਮਤੀ ਨਹੀਂ। ਇਹ ਵੀ ਕਿਹਾ ਜਾਂਦਾ ਉਹਨਾਂ ਨੇ ਆਪਦੀ ਛਾਤੀ ਚੀਰ ਕੇ ਦਿਖਾਈ। ਆਪਾਂ ਵੈਸੇ ਗੱਲਾਂ ਕਹਿੰਦੇ ਆ ਕਿ ਮੇਰੇ ਦਿਲ ਵਿੱਚ ਮੇਰਾ ਗੁਰੂ ਵੱਸਦਾ ਹੈ, ਕਲਗੀਧਰ ਜੀ ਸਾਡੇ ਦਿਲ 'ਚ ਵੱਸਦੇ ਆ। ਇੱਦਾਂ ਰਾਮਚੰਦਰ ਨੇ ਫਿਰ ਆਪਦੀ ਛਾਤੀ ਚੀਰ ਕੇ ਦਿਖਾਈ, ਉਹਦੇ ਵਿੱਚ ਉਹ ਰਾਮਚੰਦਰ ਤੇ ਮਾਤਾ ਸੀਤਾ ਜੀ ਦਾ ਜਿਹੜਾ ਸੀਗਾ ਰੂਪ ਉਹ ਮਾਤਾ ਜੀ ਨੇ ਤੱਕਿਆ ਵੀ ਵਾਕਈ ਇਹ ਤਾਂ ਕਿੰਨਾ ਪਿਆਰ ਕਰਦੇ ਆ। ਫਿਰ ਉਹਨਾਂ ਨੂੰ ਗੱਲ ਸਮਝ ਆਈ। ਫਿਰ ਮਾਤਾ ਸੀਤਾ ਜੀ ਨੂੰ ਇਹਨਾਂ ਨੇ ਕਿਹਾ ਸੀਗਾ Hanuman ਨੇ ਵੀ ਮੇਰਾ ਅਸਲ ਜਿਹੜਾ ਸਰੂਪ ਆ ਬੜਾ ਛੋਟਾ ਵਾ, ਮੈਂ ਬਹੁਤ ਤੁੱਛ ਜਿਹਾ ਜੀਵ ਆ, ਨਿਮਰਤਾ ਬਹੁਤ ਸੀ ਇਹਨਾਂ 'ਚ, ਪਰ ਜਦੋਂ ਮੇਰੇ ਗੁਰੂ ਨੂੰ ਕੋਈ ਮੇਰੇ ਤੱਕ ਲੋੜ ਪੈਂਦੀ ਆ, ਮੇਰੇ ਮੁਰਸ਼ਿਦ ਨੂੰ, ਸ਼੍ਰੀ ਰਾਮ ਜੀ ਨੂੰ, ਉਦੋਂ ਮੈਂ ਬਹੁਤ ਵੱਡਾ ਰੂਪ ਧਾਰਨ ਕਰ ਲੈਂਦਾ, ਉਦੋਂ ਮੈਂ ਹਿਮਾਲਾ ਪਰਬਤ ਵੀ ਚੁੱਕ ਲੈਂਦਾ। ਮੇਰਾ ਗੁਰੂ ਮੈਨੂੰ ਕੋਈ ਕੰਮ ਕਵੇ ਮੈਂ ਕਿਸੇ ਵੀ ਹੱਦ ਤੱਕ ਜਾ ਸਕਦਾ, ਆਪਣਾ ਆਪ ਨਿਸ਼ਾਵਰ ਕਰ ਸਕਦਾ ਸ਼੍ਰੀ ਰਾਮਚੰਦਰ ਜੀ ਲਈ, ਤੁਹਾਡੇ ਲਈ। ਇਹ ਫਿਰ ਇੱਥੇ ਇਹ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤਾਂ ਇਹ ਭਾਈ ਹਿੰਦੂ ਜਿਹੜੇ ਵੀਰ ਨੇ, ਪਹਿਲਾਂ ਤਾਂ ਨਾਮ ਸਨਾਤਨੀ ਸੀਗਾ, ਹਿੰਦੂ ਤਾਂ ਹੁਣ ਸ਼ੁਰੂ ਹੋਇਆ, ਤਾਂ ਸਨਾਤਨ ਕਹੇ ਤਾਂ ਕਈ ਵਾਰ ਪਤਾ ਨਹੀਂ ਲੱਗਦਾ। ਸਨਾਤਨ ਧਰਮ ਸੀਗਾ, ਇਹਦੇ ਵਿੱਚ ਦੇਵਤੇ ਜਿਹੜੇ ਨੇ ਕੁਝ, ਉਹਨਾਂ ਨੇ ਬੜਾ ਪ੍ਰੇਮ ਕੀਤਾ ਆਪਦੇ ਮੰਨਣ ਵਾਲਿਆਂ ਨੂੰ, ਇਸ਼ਟ ਨੂੰ, ਜਿਹਨੂੰ ਮੰਨਦੇ ਸੀ। ਆਪਾਂ ਇਹਦੇ ਵਿੱਚੋਂ ਸੇਧ ਲੈ ਸਕਦੇ ਹਾਂ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਿੰਨਾ ਪਿਆਰ ਕਰਦੇ ਹਾਂ, ਆਪਾਂ ਕਲਗੀਧਰ ਜੀ ਨੂੰ ਕਿੰਨਾ ਪਿਆਰ ਕਰਦੇ ਹਾਂ।
ਇਹ ਚੀਜ਼ਾਂ ਆਪਾਂ ਸਿੱਖਣੀਆਂ ਹੁੰਦੀਆਂ, ਸਿੱਖਿਆ ਕਿਤੋਂ ਵੀ ਜਾ ਸਕਦਾ। ਅਸੀਂ ਕਈ ਵਾਰ ਨਾ ਹੋਰ ਪਾਸੇ ਲੈ ਜਾਂਦੇ ਗੱਲ ਵੀ ਇਹ Hanuman ਦੀ ਗੱਲ ਕਰ ਦਿੱਤੀ। ਹੁਣ ਉਦਾਹਰਨਾਂ ਕਿਤੋਂ ਵੀ ਲਈਆਂ ਜਾ ਸਕਦੀਆਂ, ਉਦਾਹਰਨ ਕਿਤੋਂ ਵੀ ਦਿੱਤੀ ਜਾ ਸਕਦੀ ਆ, ਪ੍ਰਮਾਣ ਕਿਸੇ ਗ੍ਰੰਥ ਦੇ ਵੀ ਦਿੱਤੇ ਜਾ ਸਕਦੇ ਆ। ਇਹ ਅਕਾਲ ਤਖਤ ਦੀ ਮਰਿਆਦਾ ਵੀ ਆ ਵੀ ਕਿਸੇ ਵੀ ਮਹਾਂਪੁਰਖ ਦੇ ਜਿਹੜੇ ਆ ਕਥਾ ਦੇ ਵਿੱਚ ਪ੍ਰਮਾਣ ਉਦਾਹਰਨ ਦਿੱਤੀ ਜਾ ਸਕਦੀ ਆ, ਪਰ ਗੁਰਬਾਣੀ ਦੀ ਕਥਾ ਜ਼ਰੂਰੀ ਆ ਨਾਲ, ਇਹ ਵੀ ਕਿਹਾ ਗਿਆ। ਤਾਂ ਨਾਲ ਆਪਾਂ ਪ੍ਰਮਾਣ ਦੇ ਸਕਦੇ ਹਾਂ। ਇਹ Dasam Granth ਵਿੱਚੋਂ ਆ ਸਾਰਾ ਕੁਝ। ਕਈ ਵਾਰ ਅਸੀਂ ਪੜ੍ਹਦੇ ਨਹੀਂ ਕਿਉਂਕਿ ਗ੍ਰੰਥ ਬੜੇ ਕੀਮਤੀ ਆ। ਅਸੀਂ ਹੋਰ ਪਾਸੇ ਤਾਂ ਪੈਸੇ ਖਰਚ ਦਿੰਦੇ ਹਾਂ, ਪਰ ਆਪ ਇਹ ਗ੍ਰੰਥ ਲਿਆ ਕੇ ਨਹੀਂ ਪੜ੍ਹਨੇ ਸ਼ੁਰੂ ਕਰਦੇ, ਕਿਉਂਕਿ ਸਮਾਂ ਬਹੁਤ ਲੱਗ ਜਾਂਦਾ ਭਾਈ, ਸਮਾਂ ਬੜਾ ਚਾਹੀਦਾ। ਗਿਆਨ ਦੀ ਕਮਾਈ ਲਈ ਵੱਖਰੇ ਯਤਨ ਕਰਨੇ ਪੈਂਦੇ, ਵੱਖਰੇ ਯਤਨ, ਐਵੇਂ ਨਹੀਂ। ਤਾਂ ਅੱਗੇ Hanuman Ji ਦੀ ਹੋਰ ਵੀ ਜਿਹੜੀ ਕਥਾ ਹੁਣ ਤੁਸੀਂ ਸੁਣੋ। ਏਡਾ ਬਜਰੰਗ ਬਲੀ, ਇੰਨੀ ਨਿਮਰਤਾ ਵੀ ਅੱਤ ਦਰਜੇ ਦੀ, ਬਲੀ ਵੀ ਬਹੁਤ, ਨਿਮਰਤਾ ਵੀ ਬਹੁਤ। ਇਹ ਇੱਕ ਇਹ ਲక్ష్ਮਣ ਦੀ ਭਗਤੀ ਤੇ ਇੱਕ Hanuman Ji ਦੀ ਜਿਹੜੀ ਭਗਤੀ ਆ, ਇਹ ਬਹੁਤ ਜ਼ਿਆਦਾ ਉੱਚ, ਮਤਲਬ ਕਿ ਆਪਾਂ ਕਹਿ ਸਕਦੇ ਹਾਂ ਬਹੁਤ ਉੱਚੀ ਅਵਸਥਾ ਵਾਲੀ ਆ। ਜਦੋਂ ਕੰਗਣ ਪਛਾਣਨ ਲਈ ਲక్ష్ਮਣ ਨੂੰ ਵੀ ਕਿਹਾ ਗਿਆ ਸੀ ਨਾ ਵੀ ਆਹ ਤੁਸੀਂ ਪਛਾਣਦੇ ਹੋ, ਮਾਤਾ ਸੀਤਾ ਜੀ ਦਾ ਜਦੋਂ ਹਰਨ ਹੋਇਆ ਵੀ ਇੱਥੇ ਡਿੱਗੇ ਪਏ ਨੇ, ਉਹ ਕੰਗਣ ਉਤਾਰ ਕੇ ਸੁੱਟਦੇ ਗਏ। ਲక్ష్ਮਣ ਨੇ ਕਿਹਾ ਸੀਗਾ ਕਿ ਉਹ ਮੇਰੇ ਮਾਤਾ ਸਮਾਨ ਆ, ਮਾਂ ਸਮਾਨ ਆ, ਮੈਂ ਉਹਨਾਂ ਨੂੰ ਚਰਨਾਂ ਤੋਂ ਕਦੇ ਉੱਪਰ ਦੇਖਿਆ ਹੀ ਨਹੀਂ, ਅੱਜ ਤੱਕ ਕਦੇ ਵੀ ਨਹੀਂ ਦੇਖਿਆ, ਚਰਨਾਂ ਤੋਂ ਉੱਪਰ ਦੇਖ ਹੀ ਨਹੀਂ ਸਕਿਆ, ਮੈਨੂੰ ਪਤਾ ਹੀ ਨਹੀਂ ਹੈਗਾ। ਸਾਰੀਆਂ ਔਰਤਾਂ ਮੇਰੇ ਲਈ ਮਾਂ ਸਮਾਨ ਨੇ, ਤਾਂ ਮੈਂ ਇਸ ਤਰ੍ਹਾਂ ਦੇਖ ਪਰਾਈਆਂ ਚੰਗੀਆਂ, ਮਾਵਾਂ ਧੀਆਂ ਭੈਣਾਂ ਜਾਣੇ। ਭਾਈ ਗੁਰਦਾਸ ਜੀ ਦੇ ਬਚਨ ਆ ਜਾਂਦੇ ਆ ਨਾ ਗੁਰੂ ਪਿਆਰਿਓ, ਇਸ ਤਰ੍ਹਾਂ ਇਵੇਂ ਫਿਰ ਉਹਨਾਂ ਦੀ ਅਵਸਥਾ ਸੀਗੀ। ਤੇ ਇਹ ਜਿਹੜੇ Hanuman Ji ਆ, ਇਹ ਬ੍ਰਹਮਚਾਰੀ ਸੀਗੇ। ਇੱਕ ਹੋਰ ਗੱਲ ਇੱਥੇ ਪ੍ਰੇਮ ਦੀ ਭਗਤੀ ਦੀ, ਪ੍ਰੇਮਾ ਭਗਤੀ ਦੀ ਗੱਲ ਆ। ਆਪਾਂ ਕਿਤੇ ਵੀ ਜਾਈਏ ਨਾ, ਕੋਈ ਨਵੀਂ ਕਿਤਾਬ ਵੀ ਲਈਏ, ਆਪਾਂ ਕਾਪੀ ਵੀ ਖਰੀਦੀਏ, ਉਹ 'ਤੇ ਪਹਿਲਾਂ ਸਭ ਤੋਂ ਪਹਿਲਾਂ ਆਪਣਾ ਨਾਮ ਲਿਖਾਂਗੇ। ਜੇ ਤੁਸੀਂ ਇਹ ਜਿਹੜੇ ਦੇਵਤੇ ਆ Hanuman, ਇਹਨਾਂ ਨੂੰ ਕੁਝ ਲਿਖਣ ਲਈ ਕਹੋਗੇ ਨਾ, ਜਿਵੇਂ ਉਹ ਪੱਥਰ ਸੀਗੇ, ਪੱਥਰਾਂ 'ਤੇ ਲਿਖਣ ਲਈ ਇੱਕ ਗਾਥਾ ਵੀ ਆਉਂਦੀ ਆ ਸਨਾਤਨ ਗ੍ਰੰਥਾਂ ਦੇ ਵਿੱਚ ਹੀ ਕਿ ਇਹਨਾਂ ਨੇ ਪੱਥਰ ਦੇ ਉੱਪਰ ਰਾਮ ਲਿਖਿਆ ਤੇ ਉਹ ਅਚਨਚੇਤੀ ਪਾਣੀ 'ਚ ਡਿੱਗ ਪਿਆ ਤੇ ਤਰ ਗਿਆ। ਉਹ ਬਿਨਾਂ ਲਿਖੇ ਵਾਲਾ ਸੁੱਟਿਆ ਤੇ ਉਹ ਡੁੱਬ ਗਿਆ। ਇਹਨਾਂ ਨੇ ਕਿਹਾ ਵੀ ਵਾਹ, ਇਹ ਤਾਂ ਕਿਆ ਬਾਤ ਹੀ ਆ ਵੀ ਪੱਥਰ ਵੀ ਤਰਦੇ ਆ, ਜਿਹੜੇ ਪੱਥਰਾਂ 'ਤੇ ਆਪਾਂ ਰਾਮ ਦਾ ਨਾਮ ਲਿਖੀਏ। ਕਿਤੇ ਵੀ Hanuman Ji ਜਾਣਗੇ ਆਪਦਾ ਨਾਂ ਨਹੀਂ ਲਿਖਣਗੇ, ਰਾਮ ਜੀ ਦਾ ਨਾਮ ਲਿਖਣਗੇ। ਕਿਉਂ? ਉਹਨਾਂ ਦਾ ਪ੍ਰੇਮ ਹੀ ਇੰਨਾ। ਇੱਥੋਂ ਬਹੁਤ ਚੀਜ਼ਾਂ ਸਿੱਖਣ ਦੀ ਲੋੜ ਹੁੰਦੀ ਆ। ਆਪਣਾ ਤਾਂ ਮਹਾਰਾਜ ਨੇ ਆਪਾਂ ਨੂੰ ਸਿੱਖ ਸਿੰਘ ਖਾਲਸੇ ਬਣਾਇਆ ਸੀਗਾ। ਸਾਡਾ ਦਿਮਾਗ ਹੀ ਇੰਨਾ ਖੁੱਲ੍ਹਾ ਚਾਹੀਦਾ ਵੀ ਆਪਾਂ ਕਿਸੇ ਵੀ ਧਰਮ ਤੋਂ ਕੁਝ ਸਿੱਖ ਸਕਦੇ ਹਾਂ, ਕਿਸੇ ਤੋਂ ਵੀ ਸਿੱਖ ਸਕਦੇ ਹਾਂ। ਅਸੀਂ ਇੰਨੇ ਸ਼ੰਕਾਵਾਦੀ ਹੋ ਗਏ, ਇੰਨੇ ਸ਼ੰਕਾਵਾਦੀ ਹੋ ਗਏ, ਸਾਨੂੰ ਤਾਂ ਪਤਾ ਹੀ ਨਹੀਂ ਲੱਗ ਰਿਹਾ ਵੀ ਅਸੀਂ ਤਾਂ ਆਪਦੇ ਧਰਮ ਤੋਂ ਕੀ ਸਿੱਖਣਾ ਸੀਗਾ, ਦੂਜੇ ਦੇ ਧਰਮਾਂ ਤੋਂ ਕੀ ਸਿੱਖਣਾ ਸੀ। ਅਸੀਂ ਤਾਂ ਗੁਰੂ ਤੋਂ, ਆਪਣੇ ਗੁਰੂ ਤੋਂ ਹੀ ਮਨਮੁਖੀ ਹੋ ਗਏ, ਪਿੱਠ ਦਿਖਾ ਦਿੱਤੀ ਗੁਰੂ ਨੂੰ, ਪਿੱਠ ਕਰਕੇ ਬਹਿ ਗਏ ਗੁਰੂ ਵੱਲ। ਇਹ ਸਾਰੀਆਂ ਚੀਜ਼ਾਂ ਨੇ ਸਾਨੂੰ ਡੋਬ ਕੇ ਰੱਖਿਆ ਹੋਇਆ ਜੀ।
ਫਿਰ ਸ਼੍ਰੀ ਰਾਮਚੰਦਰ ਜੀ ਨੇ ਇੱਕ ਵਾਰ ਪੱਥਰ ਜਿਹੜਾ ਸੀਗਾ ਚੁੱਕਿਆ ਤੇ ਉਹ ਪਾਣੀ 'ਚ ਜਦੋਂ ਸੁੱਟਿਆ ਤੇ ਉਹ ਜਿਹੜਾ ਪੱਥਰ ਸੀਗਾ ਡੁੱਬ ਗਿਆ। ਕੁਝ ਸਨਾਤਨ ਧਰਮ ਦੇ ਜਿਹੜੇ ਕਥਾਵਾਚਕ ਆ, ਉਹ ਇਸ ਤਰ੍ਹਾਂ ਸੁਣਾਉਂਦੇ ਨੇ ਗਾਥਾ ਇਹ। ਤੇ ਗੁਰੂ ਪਿਆਰਿਓ, ਫਿਰ ਉਹਨਾਂ ਨੇ Hanuman Ji ਨੂੰ ਬੁਲਾਇਆ ਤੇ ਪੁੱਛਿਆ ਸੀਗਾ ਵੀ ਜਿਹੜੇ ਪੱਥਰ ਤੁਸੀਂ ਸੁੱਟਦੇ ਹੋ ਉਹ ਤਰ ਰਹੇ ਆ, ਜਿਹੜੇ ਮੈਂ ਆਪਦੇ ਹੱਥ 'ਚੋਂ ਸੁੱਟ ਰਿਹਾ ਤੇ ਉਹ ਡੁੱਬ ਜਾਂਦੇ ਆ, ਕਾਰਨ ਦੱਸੋ ਕੀ? Hanuman ਨੇ ਉਦੋਂ ਉੱਤਰ ਦਿੱਤਾ ਸੀਗਾ, ਕਹਿਣ ਲੱਗੇ ਜੀ ਦੇਖੋ, ਦੁਨੀਆ ਦੇ ਜਿਹੜੇ ਲੋਕ ਆ ਚਿੰਤਾ ਵਿੱਚ ਡੁੱਬੇ ਹੋਏ ਆ, ਜਿਨ੍ਹਾਂ ਕੋਲ ਰਾਮ ਦਾ ਨਾਮ ਆ ਉਹ ਤਰ ਜਾਂਦੇ ਆ, ਜਿਹੜੇ ਪੱਥਰਾਂ ਤੇ ਅਸੀਂ ਤੁਹਾਡਾ ਨਾਮ ਲਿਖਦੇ ਆ ਉਹ ਤਰਦੇ ਆ, ਜਿਨ੍ਹਾਂ ਤੇ ਤੁਹਾਡਾ ਨਾਮ ਨਹੀਂ ਉਹ ਡੁੱਬਦੇ ਆ। ਜਦੋਂ ਤੁਸੀਂ ਸੁੱਟਦੇ ਹੋ, ਜਿਹਨੂੰ ਤੁਸੀਂ ਸੁੱਟਦੇ ਹੋ ਆਪਦੇ ਹੱਥਾਂ ਵਿੱਚੋਂ, ਜਿਹਨੂੰ ਤੁਸੀਂ ਸੁੱਟ ਹੀ ਦਿੱਤਾ ਸ਼੍ਰੀ ਰਾਮਚੰਦਰ ਜੀ, ਉਹ ਤਰ ਕਿਵੇਂ ਜਾਊਗਾ? ਜਿਹਨੂੰ ਤੁਸੀਂ ਆਪਦੇ ਹੱਥਾਂ 'ਚ ਹੀ ਸੁੱਟਤਾ, ਉਹ ਕਿਵੇਂ ਤਰ ਜੂਗਾ? ਨਹੀਂ ਤਰ ਸਕਦਾ ਉਹ। ਇਸ ਕਰਕੇ ਨਾ ਇਹ ਤੁਹਾਡੇ ਹੱਥਾਂ ਵਾਲੇ ਡੁੱਬ ਰਹੇ ਆ। ਇਹ Hanuman Ji ਨੇ ਜਵਾਬ ਦਿੱਤਾ। ਤਾਂ ਦਿਮਾਗ ਵੀ ਉਹਨਾਂ ਦਾ ਬਹੁਤ ਸੀਗਾ, ਨਿਮਰਤਾ ਵੀ ਬੜੀ ਸੀਗੀ। Hanuman ਦੇਵਤੇ ਵਿੱਚ ਨਿਮਰਤਾ ਵੀ ਬਹੁਤ ਆ, ਜ਼ੋਰ ਵੀ ਬਹੁਤ ਆ। ਤਾਂ ਕਲਗੀਧਰ ਜੀ ਨੇ ਫਿਰ ਇਹਨਾਂ ਦੇ ਜ਼ੋਰ ਬਾਰੇ ਜ਼ਿਕਰ ਕੀਤਾ ਜ਼ਿਆਦਾ Dasam Granth ਵਿੱਚ, ਕਿਉਂਕਿ ਮਹਾਰਾਜ ਸਿੰਘਾਂ ਦੇ ਵਿੱਚ ਅਵਤਾਰਾਂ ਦੀ ਕਥਾ ਲੈ ਕੇ ਨਾ ਉਹ ਵੀਰ ਰਸ ਭਰਨਾ ਚਾਹੁੰਦੇ ਆ। ਮਹਾਰਾਜ ਨੇ ਤਾਂ 24 ਅਵਤਾਰਾਂ ਦੀ ਕਥਾ ਕਹੀ ਆ, ਇਹਨਾਂ ਦੀਆਂ ਉਦਾਹਰਨਾਂ ਦਿੱਤੀਆਂ ਵੀ Hanuman ਵਿੱਚ ਦੇਖੋ ਸਿੰਘੋ ਕਿੰਨਾ ਜ਼ੋਰ ਸੀਗਾ, ਜਿਹਨੇ ਕਿ ਉਹ ਰਾਵਣ ਦਾ ਜਿਹੜਾ ਬੇਟਾ ਸੀਗਾ ਨਾ, ਉਹਨੂੰ ਕਿੰਨੀ ਆਸਾਨੀ ਦੇ ਨਾਲ ਮਾਰ ਦਿੱਤਾ, ਕਿੰਨੀ ਛੇਤੀ ਮਾਰ ਦਿੱਤਾ, ਬਹੁਤ ਸੌਖਾ ਹੀ ਮਾਰ ਦਿੱਤਾ ਸੀਗਾ। ਗੁਰੂ ਪਿਆਰਿਓ, ਇਸ ਤਰ੍ਹਾਂ ਇਹ ਬਜਰੰਗ ਬਲੀ ਦੀ ਕਥਾ ਸ੍ਰੀ Dasam Granth ਵਿੱਚ ਜਿੰਨੀ ਕੁ ਦਰਜ ਹੈ, ਉਹ ਆਪ ਜੀ ਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨਾਲ ਸਰਵਣ ਕਰਵਾਈ ਹੈ। ਸੋ ਭਾਈ ਥੋੜ੍ਹੇ ਜਿਹੇ ਸ਼ੰਕਾਵਾਦੀ ਰਹਿਤ ਹੋ ਕੇ ਆਪਾਂ ਇਹ ਸੁਣੀਏ ਤਾਂ ਸਾਨੂੰ ਸਮਝ ਆਊਗੀ। ਜੇ ਆਪਾਂ ਗੱਲ-ਗੱਲ ਤੇ ਤਰਕਾਂ ਹੀ ਕਰੀ ਜਾਣੀਆਂ, ਤਰਕਾਂ ਹੀ ਕਰੀ ਜਾਣੀਆਂ, ਫਿਰ ਇਸ ਤਰ੍ਹਾਂ ਹੋ ਜਾਂਦਾ ਵੀ ਬੰਦਾ ਜਿਹੜਾ ਹੈ ਉਹ ਗੁਰਸਿੱਖ ਪਿਆਰਿਓ ਉਹ ਕੁਝ ਸਿੱਖ ਨਹੀਂ ਸਕਦਾ, ਅੱਗੇ ਨਹੀਂ ਵੱਧ ਸਕਦਾ। ਹਾਂ, ਇਹ ਦੇਵੀ ਦੇਵਤੇ ਪਰਮਾਤਮਾ ਦੇ ਪੈਦਾ ਕੀਤੇ ਹੋਏ ਨੇ, ਪਰ ਹਾਂ ਉਹ ਗੱਲ ਵੱਖਰੀ ਆ ਕਿ ਇਹ ਦੇਵੀ ਦੇਵਤੇ ਜਿਹੜੇ ਪਰਮਾਤਮਾ ਦਾ ਭੇਦ ਨਹੀਂ ਪਾ ਸਕਦੇ। ਗੁਰੂ ਪਿਆਰਿਓ, ਤੇ ਮਹਾਰਾਜ ਦੀ ਬਾਣੀ ਹੁਣ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਬਚਨ ਆ ਭਗਤ ਕਬੀਰ ਜੀ ਦੇ, ਸਨਕ ਸਨੰਦ ਮਹੇਸ਼ ਸਮਾਨਾ। ਸਨਕ ਸਨੰਦ ਸ਼ਿਵ ਜੀ ਸ਼ੇਸ਼ ਨਾਗ ਵਰਗੇ, ਸ਼ੇਖ ਨਾਗ ਤੇਰੋ ਮਰਮ ਨ ਜਾਣਾ। ਇਹ Hanuman ਸਰ ਗਰੜ ਸਮਾਨਾ। ਤਾਂ ਸ਼੍ਰੀ ਰਾਮਚੰਦਰ ਜੀ ਦੇ ਸੇਵਕ Hanuman ਵਰਗੇ, ਵਿਸ਼ਨੂੰ ਦੇ ਸੇਵਕ ਪੰਛੀਆਂ ਦੇ ਰਾਜੇ ਗਰੜ ਵਰਗੇ, ਸੁਰਪਤ ਨਰਪਤ ਇਹ ਦੇਵਤੇ ਹੋ ਗਏ, ਚਾਰ ਵੇਦ ਹੋ ਗਏ, ਸਿਮਰਤੀਆਂ ਹੋ ਗਈਆਂ, ਪ੍ਰਾਣ ਹੋ ਗਏ।
ਵਿਸ਼ਨੂੰ, ਲక్ష్ਮੀ, ਇਹਨਾਂ ਨੇ ਤੇਰਾ ਅੰਤ ਨਹੀਂ ਪਾਇਆ ਵਾਹਿਗੁਰੂ। ਕਹੈ ਕਬੀਰ ਸੋ ਭਰਮੈ ਨਾਹੀ, ਪਗ ਲਗ ਰਾਮ ਰਹੈ ਸਰਣਾ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਵੀ Hanuman ਦਾ ਨਾਮ ਭਗਤ ਕਬੀਰ ਜੀ ਨੇ ਉਦਾਹਰਨਾਂ ਦੇ ਕੇ ਕਿਹਾ ਵੀ ਹੈਗੇ ਦੇਵਤੇ ਆ ਇਹ, ਪਰ ਪਰਮਾਤਮਾ ਦਾ ਅੰਤ ਨਹੀਂ ਪਾ ਸਕਦੇ। ਇਸ ਕਰਕੇ ਭਾਈ ਸਾਨੂੰ ਪਰਮਾਤਮਾ ਦੇ ਚਰਨਾਂ ਨਾਲ ਜੁੜਨਾ ਚਾਹੀਦਾ। ਇਹ ਦੇਵੀ ਦੇਵਤੇ ਜਿਹੜੇ ਆ, ਇਹਨਾਂ ਵਿੱਚੋਂ ਕੁਝ ਦੇਵਤਿਆਂ ਦਾ ਸੁਭਾਅ ਚੰਗਾ, Hanuman Ji ਉਹਨਾਂ ਵਿੱਚੋਂ ਹੀ ਆ ਜਿਹੜੇ ਬੜੇ ਨੇਕ ਨੇ, ਬਹੁਤ ਚੰਗੇ ਦੇਵਤੇ ਆ। ਤਾਂ ਕਰਕੇ ਇਹਨਾਂ ਨੂੰ ਮੰਨਣ ਵਾਲਿਆਂ ਦੀ ਗਿਣਤੀ ਵੀ ਜ਼ਿਆਦਾ, ਇਹ ਖੁਸ਼ੀਆਂ ਵੀ ਦਿੰਦੇ ਆ। ਪਰ ਆਪਾਂ ਆਪਣੇ ਵਿੱਚ ਆ ਵੀ ਪਰਮਾਤਮਾ ਨੂੰ ਹੀ ਆਪਾਂ ਮੰਨਣਾ, ਜਿਹਨੇ ਦੇਵਤਿਆਂ ਨੂੰ ਬਣਾਇਆ। ਮੈਂ ਨਾ ਗਣੇਸ਼ੇ ਪ੍ਰਿਥਮ ਮਨਾਊਂ, ਕਿਸਨ ਬਿਸ਼ਨ ਕਬਹੂ ਨਹਿ ਧਿਆਊਂ। ਪਰ ਇਹ ਨਹੀਂ ਆ ਵੀ ਇਹਨਾਂ ਨੂੰ ਗਾਲਾਂ ਕੱਢਣੀਆਂ ਆਪਾਂ, ਇਹਨਾਂ ਦਾ ਵੀ ਭਾਈ ਸਤਿਕਾਰ ਕਰੋ ਦੂਜੇ ਧਰਮਾਂ ਦਾ। ਜੇ ਆਪਾਂ ਇਹਨਾਂ ਦਾ ਸਤਿਕਾਰ ਕਰਾਂਗੇ, ਇਹ ਵੀ ਸਾਡੇ ਧਰਮਾਂ ਦਾ ਸਤਿਕਾਰ ਕਰਨਗੇ। ਜੇ ਆਪਾਂ ਇਹਨਾਂ ਬਾਰੇ ਗਲਤ ਬੋਲਾਂਗੇ, ਕੱਲ੍ਹ ਨੂੰ ਇਹ ਵੀ ਆਪਣੇ ਬਾਰੇ ਬੋਲਣਗੇ, ਫਿਰ ਆਪਾਂ ਨੂੰ ਗੁੱਸਾ ਆਊਗਾ ਨਾ। ਇਹ ਸਾਰੀਆਂ ਚੀਜ਼ਾਂ ਭਾਈ ਆਪਾਂ ਪ੍ਰੇਮ ਵਧਾਉਣ ਆਏ ਹਾਂ। ਜੇ ਸਾਚ ਕਹੋ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤਾਂ ਇੱਦਾਂ ਭਾਈ ਆਪਸੀ ਜਿਹੜਾ ਭਾਈਚਾਰਾ ਆਪਾਂ ਵਧਾਉਣਾ, ਘਟਾਉਣਾ ਨਹੀਂ। ਤਾਂ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਸਰਬ ਉੱਤਮ ਸ੍ਰੇਸ਼ਟ ਗ੍ਰੰਥ ਨੇ। ਸਤਿਗੁਰ ਦੀ ਬਾਣੀ ਸਾਨੂੰ ਇਹੀ ਸਿਖਾਉਂਦੀ ਆ ਵੀ ਅਸੀਂ ਦੂਜਿਆਂ ਦਾ ਸਤਿਕਾਰ ਕਰਨਾ। ਗੀਤਾ ਪਿਆਰੀ ਹੈ ਮੈਨੂੰ, ਭਾਗਵਤ ਗੀਤਾ ਪਿਆਰੀ ਹੈ, ਕੁਰਾਨ ਸ਼ਰੀਫ ਪਿਆਰੀ ਹੈ, ਗੁਰੂ ਗ੍ਰੰਥ ਸਾਹਿਬ ਜੀ ਵਿੱਚ ਮੇਰੀ ਜਾਨ ਵਸਦੀ ਆ, ਮੈਨੂੰ ਮੇਰੀ ਜਾਨ ਪਿਆਰੀ ਹੈ। ਸਾਰਿਆਂ ਦਾ ਸਤਿਕਾਰ ਕਰੋ। ਅੱਜ ਦੇ ਦੀਵਾਨ 'ਚ ਇਤਨਾ ਹੀ। ਬੋਲਦਿਆਂ ਤੋਂ ਇੱਕ ਨਹੀਂ, ਬਹੁਤ ਭੁੱਲਾਂ ਹੋ ਗਈਆਂ ਹੋਣਗੀਆਂ। ਗੁਰੂ ਦੀ ਸੰਗਤ ਸਤਿਗੁਰੂ ਮਹਾਰਾਜ ਬਖਸ਼ ਲੈਣ। ਕਲਗੀਧਰ ਜੀ ਦੇ ਚਰਨਾਂ ਤੇ ਕਰੋੜਾਂ ਵਾਰ ਨਮਸਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।